ਰੇਸ ਲੱਗੀ ਹੋਈ ਹੈ ਪ੍ਰਦੀਪ ਰਿਸ਼ਤਿਆਂ ਦੇ ਵਿੱਚ। ਕੋਈ ਕਿਸੇ ਨੂੰ ਸਮਝਣ ਨੂੰ ਤਿਆਰ ਨਹੀਂ, ਕੋਈ ਕਿਸੇ ਨੂੰ ਬਰਾਬਰ ਨਹੀਂ ਲੈ ਕੇ ਚੱਲਣਾ ਚਾਹੁੰਦਾ। ਹਰ ਕੋਈ ਇਹ ਕਹਿੰਦਾ ਕਿ ਮੈਂ ਤੇਰੇ ਤੋਂ ਵੱਡਾ, ਭਾਵੇਂ ਉਹ ਰਿਸ਼ਤਾ ਬਰਾਬਰ ਦਾ ਹੀ ਕਿਉਂ ਨਾ ਹੋਵੇ। ਹਾਂ ਭੈਣੇ ਪ੍ਰਦੀਪ, ਕੀ ਹਾਲ ਚਾਲ ਨੇ?
ਮੈਂ ਠੀਕ ਹਾਂ ਗੁਰਸ਼ਰਨ ਭੈਣੇ, ਤੁਸੀਂ ਸੁਣਾਓ, ਠੀਕ ਹੋ?
ਬਸ ਮੈਂ ਵੀ ਠੀਕ, ਮੈਂ ਵੀ ਠੀਕ ਠਾਕ ਹਾਂ।
ਬੜੇ ਲਿਪਟੇ ਪਏ ਹੋ, ਠੰਡ ਜ਼ਿਆਦਾ ਹੋ ਗਈ?
ਮੈਂ ਤੈਨੂੰ ਦੱਸਾਂ, ਠੰਡ ਤਾਂ ਹੋ ਹੀ ਗਈ, ਅੱਜ ਤਾਂ ਮੈਂ ਲੇਟ ਵੀ ਬੜੀ ਹੋ ਗਈ, ਹਨਾ।
ਜੀ।
ਦਰਅਸਲ ਮੈਂ ਤੈਨੂੰ ਉਹੀ ਦੱਸਣਾ ਸੀਗਾ, ਮੈਂ ਜਦੋਂ ਰਾਹ 'ਚ ਆ ਰਹੀ ਸੀਗੀ ਨਾ, ਤਾਂ ਉੱਥੇ ਦੇਖਿਆ ਮੈਂ ਇੱਕ ਸੜਕ ਤੇ ਨਾ ਇੱਕ ਘੋੜਾ ਗਿਰਿਆ ਪਿਆ ਸੀ। ਮੈਨੂੰ ਲੱਗਿਆ ਕਿ ਕਿਤੇ ਵੈਸੇ ਹੀ ਕਮਜ਼ੋਰ ਹੋਣਾ ਜਾਂ ਕੁਝ ਹੋਰ ਗੱਲ ਹੋਣੀ ਹੈ, ਜਾਂ ਰਸਤੇ 'ਚ ਕਈ ਵਾਰੀ ਕੁਝ ਡਿੱਗਿਆ ਹੁੰਦਾ ਤਾਂ ਉਹਦੇ ਕਾਰਨ ਡਿੱਗਿਆ ਹੋਣਾ। ਲੋਕਾਂ ਦੀ ਭੀੜ ਬੜੀ ਲੱਗੀ ਸੀ ਉੱਥੇ। ਪਰ ਜਦੋਂ ਮੈਂ ਨੇੜੇ ਜਾ ਕੇ ਕਿਸੇ ਨੂੰ ਪੁੱਛਿਆ ਵੀ ਹੋਇਆ ਕੀ, ਉੱਥੇ ਲੋਕ ਗੱਲਾਂ ਕਰੀ ਜਾਂਦੇ ਸੀ ਪਹਿਲਾਂ ਹੀ ਵੀ ਇੱਥੇ ਐਵੇਂ ਹੋ ਗਿਆ, ਤਾਂ ਉਹ ਕਹਿੰਦੇ ਵੀ ਇਹਦੇ ਤੇ ਸਮਾਨ ਬਹੁਤ ਲੱਦਿਆ ਸੀਗਾ ਤੇ ਇਹਦੀ ਗਰਦਨ ਟੁੱਟ ਗਈ। ਘੋੜੇ ਦੀ ਗਰਦਨ ਟੁੱਟਣ ਕਾਰਨ ਉਹ ਉੱਥੇ ਹੀ ਗਿਰ ਗਿਆ ਥਾਂ ਤੇ ਮਰ ਗਿਆ। ਦੇਖੋ ਬੇਜ਼ੁਬਾਨਾਂ ਤੇ ਕਿੰਨਾ ਜ਼ੁਲਮ ਕਰਦੇ ਨੇ ਲੋਕ, ਹਨਾ, ਤਰਸ ਹੀ ਨਹੀਂ ਖਾਂਦੇ ਹੈਗੇ। ਇੱਥੇ ਤਾਂ ਇਨਸਾਨ ਨਹੀਂ ਇਨਸਾਨ ਨੂੰ ਪੁੱਛਦਾ ਹੈ, ਜਾਨਵਰਾਂ ਦੀ ਕੀ ਸਾਰ ਲੈਣਗੇ।
ਬਿਲਕੁਲ ਬਿਲਕੁਲ ਸ਼ਰਨ।
ਜਿੰਨਾ ਮਰਜ਼ੀ ਕੋਈ ਕਰੀ ਜਾਵੇ, ਹਨਾ, ਵੀ ਕਹਿੰਦੇ ਨੇ ਕਿ ਇਹਨਾਂ ਨੂੰ ਆਪਣੇ ਵਾਂਗੂ ਸਮਝੋ, ਇਹ ਜ਼ਿਆਦਾ ਹਮਦਰਦ ਹੁੰਦੇ ਨੇ, ਜ਼ਿਆਦਾ ਵਫਾਦਾਰ ਹੁੰਦੇ ਨੇ ਜਾਨਵਰ, ਪਰ ਫਿਰ ਵੀ ਦੇਖਿਓ ਕਿ ਇਸ ਤਰ੍ਹਾਂ ਬੁਰਾ ਹਾਲ ਕੀਤਾ ਹੋਇਆ।
ਉਹੀ ਹੈ ਨਾ, ਉਹ ਬੇਜ਼ੁਬਾਨ ਨੇ, ਪਰ ਉਹਨਾਂ ਦੀ ਆਵਾਜ਼ ਨੂੰ ਸਮਝਣਾ ਚਾਹੀਦਾ। ਬੇਸ਼ੱਕ ਉਹ ਬੋਲ ਕੇ ਨਾ ਦੱਸਣ, ਪਰ ਉਹਨਾਂ ਨੂੰ ਵੀ ਦਰਦ ਹੁੰਦਾ ਹੈ ਨਾ, ਕਿਉਂਕਿ ਆਪਾਂ ਆਪਣੇ ਫਾਇਦੇ ਲਈ ਸ਼ਰਨ ਕਿੰਨਾ ਕੁਝ ਦੇਖ ਲਈਏ ਕਿ ਉਹਨਾਂ ਤੇ ਕਿੰਨਾ ਸਮਾਨ ਲੱਦ ਦਿੰਦੇ ਆ। ਆਪਾਂ ਇੱਥੋਂ ਤੱਕ ਦੇਖ ਲਈਏ ਕਿ ਕਈ ਵਾਰ ਇੱਟਾਂ ਦੇ ਰੇੜੇ ਜਾਂਦੇ ਹੁੰਦੇ ਆ, ਉੱਥੇ ਵੀ ਉਹਨਾਂ ਦੇ ਕਿੰਨਾ ਜ਼ਿਆਦਾ ਇੱਟਾਂ ਲੱਦੀਆਂ ਹੁੰਦੀਆਂ ਨੇ ਰੇੜੇ ਦੇ ਉੱਤੇ, ਹਨਾ, ਪਰ ਖਿੱਚਣਾ ਤਾਂ ਉਸ ਬੇਜ਼ੁਬਾਨ ਨੇ ਹੈ ਨਾ। ਬੇਸ਼ੱਕ ਉਹ ਬੋਲ ਕੇ ਨਾ ਦੱਸੇ ਕਿ ਮੈਨੂੰ ਥਕਾਵਟ ਹੋ ਰਹੀ ਆ ਜਾਂ ਫਿਰ ਮੈਂ ਸਹਿਣ ਨਹੀਂ ਕਰ ਪਾ ਰਿਹਾ, ਪਰ ਫਿਰ ਵੀ ਜਦੋਂ ਉਹ ਤੁਰਦਾ ਨਹੀਂ ਤਾਂ ਉੱਤੇ ਫਿਰ ਡੰਡੇ ਮਾਰੇ ਜਾਂਦੇ ਨੇ, ਤਸ਼ੱਦਦ ਕੀਤਾ ਜਾਂਦਾ ਹੈ। ਫਿਰ ਕਿਤੇ ਨਾ ਕਿਤੇ ਨਾ ਇਹ ਸੋਚਣ ਲਈ ਚੀਜ਼ਾਂ ਮਜਬੂਰ ਕਰ ਦਿੰਦੀਆਂ ਨੇ ਕਿ ਜਿਨ੍ਹਾਂ ਦੇ ਕੋਲ ਜ਼ੁਬਾਨ ਆ ਉਹ ਤਾਂ ਬੋਲ ਕੇ ਦੱਸ ਪਾ ਰਹੇ ਨੇ, ਪਰ ਜਿਨ੍ਹਾਂ ਦੇ ਕੋਲ ਜ਼ੁਬਾਨ ਹੈ ਨਹੀਂ ਉਹ ਕਿਸ ਤਰੀਕੇ ਦੇ ਨਾਲ ਤੁਹਾਨੂੰ ਐਕਸਪਲੇਨ ਕਰੇ, ਇਨਸਾਨ ਨੂੰ ਕਿਸ ਤਰੀਕੇ ਦੇ ਨਾਲ ਦੱਸੇ ਕਿ ਮੇਰੇ ਤੋਂ ਇਹ ਸਹਿਣ ਨਹੀਂ ਹੋ ਰਿਹਾ, ਮੈਨੂੰ ਬਹੁਤ ਦਰਦ ਹੋ ਰਿਹਾ, ਹਨਾ।
ਇਹੀ ਨਹੀਂ, ਮੈਂ ਕਈ ਵਾਰ ਦੇਖਿਆ ਕਿ ਮੇਲਿਆਂ 'ਚ ਚਲੇ ਜਾਓ ਜਾਂ ਫਿਰ ਤੁਸੀਂ ਚੰਡੀਗੜ੍ਹ ਕਿਤੇ ਜਾਓ, ਬਰਡ ਪਾਰਕ ਜਾਂ ਕਿਤੇ ਹੋਰ, ਉੱਥੇ ਨਾ ਊਂਠ ਵੀ ਰੱਖੇ ਹੁੰਦੇ ਨੇ ਲੋਕਾਂ ਨੇ, ਤੇ ਲੋਕਾਂ ਨੂੰ ਬਿਠਾ ਬਿਠਾ ਕੇ ਊਂਠ ਦੇ ਉੱਪਰ ਗੇੜੇ ਦਿੰਦੇ ਨੇ, ਪੈਸੇ ਲੈਂਦੇ ਨੇ ਉਹਨਾਂ ਦੇ ਬਦਲੇ। ਤੇ ਉਹ ਜਾਨਵਰਾਂ ਦੀ ਹਾਲਤ ਇੰਨੀ ਕੁ ਮਾੜੀ ਹੁੰਦੀ ਹੈ ਨਾ, ਨਾ ਤਾਂ ਉਹਨਾਂ ਨੂੰ ਖਾਣ ਪੀਣ ਨੂੰ ਪੂਰਾ ਦਿੱਤਾ ਜਾਂਦਾ, ਨਾ ਹੀ ਉਹਨਾਂ ਦੀ ਸਾਂਭ ਸੰਭਾਲ ਇਹੋ ਜਿਹੀ ਹੁੰਦੀ ਹੈ ਵੀ ਦੇਖਣ ਨੂੰ ਲੱਗਣ ਵੀ, ਕਿਉਂਕਿ ਜਾਨਵਰ ਵੀ ਜਦੋਂ ਖੁਸ਼ ਹੁੰਦਾ ਉਹਨਾਂ ਦੀ ਖੁਸ਼ੀ ਦਾ ਵੀ ਪਤਾ ਲੱਗਦਾ
ਜੀ।
ਹਨਾ, ਕੁੱਤੇ, ਬਿੱਲੇ ਜਿਹੜੇ ਆਪਾਂ ਪੈਟ ਰੱਖਦੇ ਹਾਂ, ਉਹ ਤਾਂ ਹੈਗੇ ਹੀ ਹੈਗੇ ਨੇ, ਪਰ ਜਿਹੜੇ ਇਹ ਜਾਨਵਰ ਵੀ ਨੇ, ਇਹਨਾਂ ਦੇ ਮੂੰਹ ਹੋਰ ਤਰ੍ਹਾਂ ਹੋ ਜਾਂਦੇ ਹੁੰਦੇ ਨੇ ਜਦੋਂ ਮੁਰਝਾਏ ਜਿਹੇ ਹੁੰਦੇ ਨੇ। ਜਿਹੜੇ ਐਨੀਮਲਸ ਨੂੰ ਪੜ੍ਹਦੇ ਲਿਖਦੇ ਜਾਣਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਵੀ ਜਾਨਵਰ ਉਸ ਸਮੇਂ ਕੀ ਕਹਿ ਰਿਹਾ। ਤੇ ਉਹਨਾਂ ਤੇ ਵੀ ਇੰਨਾ ਮਾੜਾ ਹਾਲ ਕੀਤਾ ਜਾਂਦਾ ਹੈ, ਤੇ ਫਿਰ ਲੋਕ ਵੀ ਜ਼ਿੰਮੇਦਾਰ ਹੋਏ ਕਿ ਨਹੀਂ?
ਬਿਲਕੁਲ ਸ਼ਰਨ, ਜ਼ਿੰਮੇਦਾਰ ਤਾਂ ਹੈ ਹੀ ਨੇ, ਕਿਉਂਕਿ ਆਪਾਂ ਆਪਣੇ ਫਾਇਦੇ ਲਈ ਉਹਨਾਂ ਨੂੰ ਇਸਤੇਮਾਲ ਤਾਂ ਕਰ ਰਹੇ ਹਾਂ, ਪਰ ਇੱਥੋਂ ਤੱਕ ਵੀ ਇੰਨਾ ਨਾ ਇਸਤੇਮਾਲ ਕਰੋ ਕਿ ਉਹਦੀ ਵਿਚਾਰੇ ਦੀ ਜਾਨ ਹੀ ਚਲੇ ਜਾਏ, ਕਿਉਂਕਿ ਹੈਗੀ ਤਾਂ ਚਲੋ ਉਹ 'ਚ ਵੀ ਇੱਕ ਜਾਨ ਆ ਨਾ, ਤੇ ਆਪਾਂ ਸਿਰਫ ਆਪਣੇ ਫਾਇਦੇ ਲਈ ਯੂਜ਼ ਕਰ ਲਿਆ, ਮੰਨ ਲਓ ਕਿ ਆਪਾਂ ਯੂਜ਼ ਕਰ ਲਿਆ, ਪਰ ਘੱਟ ਲਿਮਟ ਦੇ ਵਿੱਚ ਕੀਤਾ ਜਾਵੇ ਕਿ ਉਹਨੂੰ ਵੀ ਇੰਨਾ ਦਰਦ ਨਾ ਸਹਿਣਾ ਪਵੇ।
ਬਿਲਕੁਲ।
ਸ਼ਰਨ, ਇੱਕ ਚੀਜ਼ ਤੁਸੀਂ ਹੋਰ ਦੇਖੀ, ਜਦੋਂ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਦੂਰ ਕਿਤੇ ਪਹਾੜਾਂ ਤੇ ਜਾਂਦੇ ਹਾਂ, ਜਿਵੇਂ ਅਮਰਨਾਥ ਯਾਤਰਾ ਲੈ ਲਓ, ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲੈ ਲਓ ਨਾ, ਉੱਥੇ ਵੀ ਆਪਾਂ ਨੂੰ ਜਿਸ ਤਰ੍ਹਾਂ ਕਈ ਲੋਕ ਜਿਹੜੇ ਤੁਰ ਫਿਰ ਨਹੀਂ ਸਕਦੇ ਜਾਂ ਫਿਰ ਉਵੇਂ ਚੜ੍ਹਾਈ ਨਹੀਂ ਚੜ੍ਹ ਸਕਦੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਨਾ, ਤੇ ਮੋਸਟਲੀ ਆਪਾਂ ਦੇਖਦੇ ਹਾਂ ਕਿ ਲੋਕ ਉੱਥੇ ਜਾਨਵਰਾਂ ਤੇ ਜਾ ਕੇ ਆਪਣੀ ਜਿਹੜੀ ਯਾਤਰਾ ਨੂੰ ਸਫਲ ਬਣਾਉਂਦੇ ਨੇ। ਪਰ ਇੱਥੋਂ ਤੱਕ ਜਿਨ੍ਹਾਂ ਨੇ ਜਾਨਵਰ ਰੱਖਿਆ ਹੁੰਦਾ ਏ ਤੇ ਜਿਨ੍ਹਾਂ ਨੇ ਆਪਣਾ ਉੱਥੇ ਕਮਾਈ ਦਾ ਸਾਧਨ ਬਣਾਇਆ ਹੋਇਆ, ਤੇ ਜਦੋਂ ਉਹ ਜਾਨਵਰ ਨਹੀਂ ਤੁਰਦਾ ਹਨਾ, ਤਾਂ ਉਹ ਤੇ ਡੰਡੇ ਮਾਰੇ ਜਾਂਦੇ ਨੇ, ਉਹ ਤੇ ਇੰਨਾ ਇੰਨਾ ਵਜਨ ਲੱਦਿਆ ਜਾਂਦਾ ਏ। ਤੇ ਇੱਕ ਤਾਂ ਉਹ ਵਿਚਾਰੇ ਨੇ ਇਨਸਾਨ ਦਾ ਭਾਰ ਝੱਲਿਆ, ਦੂਸਰਾ ਉਹਨੂੰ ਆਰਾਮ ਕਰਨ ਦਾ ਵੀ ਸਮਾਂ ਨਹੀਂ ਦਿੰਦੇ, ਕਿਉਂਕਿ ਉਸ ਸਮੇਂ ਮੰਨ ਲਓ ਕਿ ਸ਼ਰਧਾਲੂਆਂ ਦੀ ਭੀੜ ਹੁੰਦੀ ਆ, ਹਰ ਇੱਕ ਨੂੰ ਇਹੀ ਹੁੰਦਾ ਕਿ ਵੱਧ ਤੋਂ ਵੱਧ ਕਮਾਈ ਕੀਤੀ ਜਾਵੇ ਹਨਾ। ਪਰ ਕਿੰਨੇ ਹੀ ਬੇਜ਼ੁਬਾਨ ਜਿਹੜੇ ਆ ਜਾਨਵਰਾਂ ਦੀ ਬਾਅਦ ਦੇ ਵਿੱਚ ਆਪਾਂ ਨੂੰ ਮੌਤ ਦਾ ਪਤਾ ਲੱਗਦਾ ਹੈ, ਆਪਾਂ ਨੂੰ ਖਬਰਾਂ ਦੇ ਰਾਹੀਂ ਪਤਾ ਲੱਗਦਾ ਹੈ ਕਿ ਉੱਥੇ ਜਿਹੜਾ ਨਹੀਂ ਉਹ ਸਹਿਣ ਕਰ ਸਕਿਆ ਵੀ ਚੜ੍ਹਾਈ ਨਹੀਂ ਸਹਿਣ ਕਰ ਸਕਿਆ ਜਾਨਵਰ, ਜਾਂ ਥੱਕਿਆ ਹੋਇਆ ਸੀਗਾ ਵੀ ਉਹਦੀ ਮੌਤ ਹੋ ਗਈ ਹੈ ਨਾ। ਪਰ ਇੱਕ ਇਹ ਚੀਜ਼, ਮੈਂ ਇਹ ਚੀਜ਼ ਸੋਚਦੀ ਹਾਂ ਕਿ ਜੇ ਆਪਾਂ ਨੇ ਕਿਸੇ ਵੀ ਧਾਰਮਿਕ ਸਥਾਨ ਦੀ ਯਾਤਰਾ ਕਰਨੀ ਆ ਤੇ ਆਪਾਂ ਨੂੰ ਆਪਣੇ ਪੈਰਾਂ ਤੇ ਖੁਦ ਚੱਲ ਕੇ ਜਾਣਾ ਚਾਹੀਦਾ ਆ, ਤੇ ਆਪਾਂ ਕਿਉਂ ਜਾਨਵਰਾਂ ਦਾ ਸਹਾਰਾ ਲੈ ਕੇ ਹਨਾ ਆਪਣੀ ਸ਼ਰਧਾ ਨੂੰ ਬਿਆਨ ਕਰਦੇ ਆ। ਪਰ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਕਿਉਂਕਿ ਹਰ ਇੱਕ ਨੂੰ ਚਲੋ ਮੰਨ ਲਾ ਕਿ ਹਰ ਕੋਈ ਤੁਰ ਵੀ ਨਹੀਂ ਸਕਦਾ ਨਾ ਉਸ ਤਰੀਕੇ ਦੇ ਨਾਲ, ਪਰ ਸ਼ਰਧਾ ਦਿਲ 'ਚ ਹੁੰਦੀ ਆ, ਪਰ ਇੰਨਾ ਵੀ ਲਾਹਾ ਨਹੀਂ ਲੈਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ ਕਿ ਇੱਕ ਬੇਜ਼ੁਬਾਨ ਤੇ ਇੰਨਾ ਜ਼ਿਆਦਾ ਤਸ਼ੱਦਦ ਹੋ ਜੇ ਹਨਾ।
ਬਹੁਤ ਹੀ ਮਾੜਾ ਲੱਗਿਆ ਮੈਨੂੰ ਤਾਂ ਦੇਖ ਕੇ ਵੀ ਘੋੜੇ ਦੀ ਗਰਦਨ ਟੁੱਟ ਗਈ ਬੋਝ ਦੇ ਕਾਰਨ। ਹੁਣ ਵਿਚਾਰਾ ਕਿੰਨਾ ਕੁ ਖਿੱਚੀ ਜਾਂਦਾ, ਉਹਨਾਂ ਨੂੰ ਬੰਨਿਆ ਹੁੰਦਾ ਇਸ ਤਰੀਕੇ ਦੇ ਨਾਲ, ਚਮੜੇ ਦਾ ਸਮਾਨ ਸਾਰਾ ਪਾਇਆ ਹੁੰਦਾ ਉਹਨਾਂ ਦੇ, ਖਿੱਚੀ ਜਾਂਦੇ ਨੇ ਉਹਨਾਂ ਨੂੰ ਤੇ ਛਾਂਟੇ ਮਾਰਦੇ ਨੇ ਕਿ ਚੱਲ ਹੋਰ ਅੱਗੇ ਚੱਲ ਹੋਰ। ਵਿਚਾਰਾ ਕਿੰਨਾ ਬੁਰੀ ਤਰ੍ਹਾਂ ਦੇ ਨਾਲ ਮਰਿਆ ਹੋਣਾ, ਉਹ ਕਿਸ ਹੱਦ ਤੱਕ ਉਹਦੇ ਉੱਪਰ ਜ਼ੁਲਮ ਹੋਇਆ, ਕਿਸ ਹੱਦ ਤੱਕ ਉਹਨੇ ਆਪਣੇ ਆਪ ਤੇ ਉਹ ਤਸੀਹੇ ਸਹੇ, ਉਸ ਤੋਂ ਬਾਅਦ ਉਹ ਦਮ ਹੀ ਤੋੜ ਗਿਆ ਡਿੱਗ ਕੇ। ਤਾਂ ਖੈਰ ਇਹ ਤਾਂ ਸੀਗੀ ਉਹ ਜਾਨਵਰ ਦੀ ਗੱਲ ਜਿਹਨੂੰ ਦੇਖ ਕੇ ਬੜਾ ਹੀ ਮਨ ਦੁਖੀ ਹੋਇਆ। ਪਰ ਆਪਾਂ ਜੇ ਹੁਣ ਇਨਸਾਨਾਂ ਦੀ ਗੱਲ ਕਰ ਲਈਏ, ਅੱਜ ਕੱਲ੍ਹ ਪ੍ਰਦੀਪ, ਇਨਸਾਨ ਇਨਸਾਨ ਦੀ ਸਾਰ ਨਹੀਂ ਲੈਂਦਾ। ਸਾਰ ਤਾਂ ਕੀ ਲੈਣੀ ਹੈ, ਜਿਨ੍ਹਾਂ ਦੇ ਬਾਰੇ ਆਪਾਂ ਨੂੰ ਪਤਾ ਵੀ ਹੁੰਦਾ ਹੈ ਕਿ ਇਹ ਬੰਦਾ, ਇਹਦੇ ਨਾਲ ਕੋਈ ਮਾੜੀ ਘਟਨਾ ਵਾਪਰੀ ਹੈ, ਲੋਕੀ ਉੱਥੇ ਵੀ ਜਾ ਕੇ ਮਜ਼ਾਕ ਬਣਾ ਦਿੰਦੇ ਨੇ।
ਜੀ।
ਛੋਟੇ ਛੋਟੇ ਬੱਚਿਆਂ ਦੇ ਨਾਲ ਅੱਜ ਕੱਲ੍ਹ ਗਲਤ ਹੋ ਰਿਹਾ। ਮੈਂ ਸਕੂਲ ਵਾਲੀ ਖਬਰ ਦੇਖੀ ਸੀ, ਸ਼ਾਇਦ ਤੁਸੀਂ ਵੀ ਦੇਖੀ ਹੋਣੀ। ਇੱਕ ਸਕੂਲ ਦੇ ਵਿੱਚ ਬੱਚੀ ਮਰੀ ਹੈ ਤੇ ਉੱਥੇ ਇੱਕ ਅਧਿਆਪਕ ਨੂੰ ਜਦੋਂ ਪੁੱਛਿਆ ਗਿਆ, ਉਹ ਹੱਸ-ਹੱਸ ਕੇ ਗੱਲਾਂ ਦੱਸ ਰਹੇ ਸੀਗੇ ਰਿਪੋਰਟਰ ਨੂੰ। ਲੋਕਾਂ ਨੇ ਵੀ ਬੜਾ ਲਾਹ-ਪਾਹ ਕੀਤੀ ਉਹਨਾਂ ਦੀ, ਔਰ ਕਰਨੀ ਵੀ ਚਾਹੀਦੀ ਸੀ ਵੀ ਇਹ ਕੋਈ ਤਰੀਕਾ ਤਾਂ ਨਹੀਂ ਨਾ। ਕਿਸੇ ਦੀ ਜਾਨ ਗਈ ਤੇ ਤੁਹਾਡਾ ਹਾਸਾ ਹੋ ਗਿਆ, ਤਾਂ ਉਹ ਕੰਮ ਹੋਇਆ ਫਿਰ। ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਮੈਂ ਜ਼ਿੰਦਗੀ 'ਚ ਇਹੀ ਸੋਚਦੀ ਸੀ ਵੀ ਆਪਾਂ ਖੱਟਿਆ ਕੀ ਆ ਕੇ। ਮੈਨੂੰ ਵੀ ਇਹੀ ਲੱਗਦਾ ਹੈ ਕਿ ਮੈਨੂੰ ਵੀ ਰਿਸ਼ਤੇ ਹੀ ਮਿਲੇ ਨੇ। ਕੋਈ ਇਹ ਕਹਿ ਦੇਗਾ ਕਿ ਮੈਨੂੰ ਤਾਂ ਜੀ ਅਮੀਰੀ ਮਿਲੀ ਆ, ਮੈਨੂੰ ਕੁਝ ਨਹੀਂ ਕਰਨਾ ਪਿਆ, ਮੈਨੂੰ ਸਭ ਕੁਝ ਬਣਿਆ ਬਣਾਇਆ ਮਿਲ ਗਿਆ, ਚਾਂਦੀ ਦਾ ਚਮਚ ਮਿਲਿਆ ਜੰਮਦੇ ਹੀ ਤੇ ਕੁਝ ਮਿਹਨਤ ਨਹੀਂ ਕਰਨੀ ਪਈ। ਕੋਈ ਕਹੇਗਾ ਮੈਨੂੰ ਸੁਹੱਪਣ ਮਿਲਿਆ, ਮੈਨੂੰ ਇਹਦੇ ਸਿਰ ਤੇ ਮੈਂ ਅੱਜ ਤਰੱਕੀਆਂ ਕੀਤੀਆਂ।
ਜੀ।
ਪਰ ਮੈਨੂੰ ਵੀ ਕੁਝ ਰਿਸ਼ਤੇ ਹੀ ਨੇ ਇਹੋ ਜਿਹੇ ਮਿਲੇ ਜਿਨ੍ਹਾਂ ਦੇ ਕਰਕੇ ਮੈਨੂੰ ਜਦੋਂ ਜਦੋਂ ਮੈਨੂੰ ਲੱਗਿਆ ਕਿ ਮੈਂ ਹੇਠਾਂ ਡਿੱਗ ਰਹੀ ਹਾਂ, ਤਾਂ ਮੈਨੂੰ ਸੰਭਾਲਿਆ ਉਹਨਾਂ ਨੇ। ਕਿਉਂਕਿ ਮੈਂ ਬਹੁਤੀ ਵਾਰ ਦੇਖਿਆ, ਬਹੁਤੇ ਘਰਾਂ ਦੇ ਵਿੱਚ ਜਦੋਂ ਕੋਈ ਵੱਡਾ ਹੁੰਦਾ ਹੈ ਨਾ ਰਿਸ਼ਤੇ ਦੇ ਵਿੱਚ, ਤਾਂ ਉਹ ਛੋਟੇ ਨੂੰ ਛੋਟਾ ਮਹਿਸੂਸ ਕਰਾ ਕੇ ਹਟਦਾ ਹੈ।
ਜੀ।
ਮੈਂ ਕਿੰਨੇ ਲੋਕਾਂ ਨੂੰ ਦੇਖਿਆ ਕਿ ਉਹਨੂੰ ਇਸ ਹੱਦ ਤੱਕ ਨੀਵਾਂ ਕਰ ਦਿੰਦੇ ਨੇ ਵੀ ਤੈਨੂੰ ਪਤਾ ਨਹੀਂ ਤੂੰ ਕਿੰਨਾ ਛੋਟਾ। ਰਿਸ਼ਤੇ ਦੇ ਵਿੱਚ ਇਹ ਨਹੀਂ ਕਹਿੰਦੇ ਕਿ ਰਿਸ਼ਤੇ ਵਿੱਚ ਤਾਂ ਤੁਸੀਂ ਵੀ ਛੋਟੇ ਹੈਗੇ ਹੋ ਕਿਸੇ ਨਾ ਕਿਸੇ ਨਾਲੋਂ, ਪਰ ਕੀ ਤੁਸੀਂ ਉਹ ਹਲੀਮੀ, ਉਹ ਪਿਆਰ ਆਪਣੇ ਰਿਸ਼ਤੇ ਦੇ ਵਿੱਚ ਵਰਤੀ ਹੈ ਜਿਹੜੀ ਤੁਸੀਂ ਦੂਸਰੇ ਨੂੰ ਸਮਝਾ ਰਹੇ ਹੋ?
ਬਿਲਕੁਲ।
ਤੇ ਕਈ ਜਿਹੜੇ ਛੋਟੇ ਹੁੰਦੇ ਨੇ, ਉਹ ਵੀ ਆਪਣੇ ਵੱਡਿਆਂ ਨੂੰ ਪਿਆਰ ਤਾਂ ਕਰਦੇ ਹੀ ਨੇ, ਪਰ ਨਾਲ ਕਈ ਵਾਰ ਉਹਨਾਂ ਨੂੰ ਇੰਨਾ ਕੁ ਝੁਕਾ ਦਿੱਤਾ ਜਾਂਦਾ ਪ੍ਰਦੀਪ, ਕਿ ਉਹ ਸਹੀ ਗੱਲ ਨੂੰ ਵੀ ਸਹੀ ਨਹੀਂ ਕਹਿ ਪਾਉਂਦੇ।
ਜੀ।
ਫਿਰ ਉਦਾਹਰਨਾਂ ਦੇਣਗੇ ਇਹੋ ਜਿਹੇ ਲੋਕ ਉਹਨਾਂ ਗੱਲਾਂ ਦੀਆਂ, ਜਿਵੇਂ ਕਿ ਕੁਝ ਮੁੱਢ ਤੋਂ ਹੀ ਗੱਲਾਂ ਲਿਖੀਆਂ ਹੁੰਦੀਆਂ ਨੇ ਕਿ ਤੁਸੀਂ ਆਪਣੇ ਤੋਂ ਵੱਡਿਆਂ ਦੇ ਸਾਹਮਣੇ ਆਵਾਜ਼ ਨਹੀਂ ਚੱਕਣੀ, ਜੇ ਆਵਾਜ਼ ਚੱਕੋਗੇ ਤਾਂ ਤੁਸੀਂ ਛੋਟੇ ਹੋ। ਇਹੋ ਜਿਹੇ ਆਪਾਂ ਜਦੋਂ ਸ਼ਬਦ ਪੜ੍ਹ ਲੈਂਦੇ ਹਾਂ ਕਿਤੋਂ ਵੀ, ਤਾਂ ਫਿਰ ਇੰਝ ਲੱਗਦਾ ਵੀ ਵਾਕਈ ਸਾਨੂੰ ਆਪਣੇ ਵੱਡਿਆਂ ਅੱਗੇ ਆਵਾਜ਼ ਨਹੀਂ ਚੱਕਣੀ ਚਾਹੀਦੀ। ਪਰ ਜਦੋਂ ਆਪਾਂ ਸੱਚਾਈ ਦੇਖਦੇ ਹਾਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਕਿ ਵੱਡੇ ਆਖਿਰਕਾਰ ਕਰ ਕੀ ਰਹੇ ਨੇ, ਵੱਡਿਆਂ ਦੇ ਵਿੱਚ ਵੱਡਾਪਣ ਹੈ ਜਾਂ ਫਿਰ ਉਹ ਨਾਸਮਝੀਆਂ ਕਰ ਰਹੇ ਨੇ। ਕਿਉਂਕਿ ਕੁਝ ਜਿਹੜੇ ਵੱਡੇ ਉਮਰ ਦੇ ਵਿੱਚ ਤਾਂ ਵੱਡੇ ਹੋ ਜਾਂਦੇ ਨੇ, ਪਰ ਉਹਨਾਂ ਦੀ ਸਮਝ ਨਹੀਂ ਵੱਡੀ ਹੁੰਦੀ। ਉਹ ਦੂਸਰੇ ਬੰਦੇ ਨੂੰ ਜਲੀਲ ਕਰਕੇ, ਛੋਟਾ ਦਿਖਾ ਕੇ ਜਾਂ ਉਹਨਾਂ ਤੋਂ ਆਪਣੀ ਮਨ ਆਈ ਮਨਮਾਨੀ ਕਰਾ ਕੇ ਹੀ ਖੁਸ਼ ਹੁੰਦੇ ਨੇ। ਤੇ ਜਦ ਤੱਕ ਉਹ ਐਵੇਂ ਨਾ ਕਰਨ, ਉਦੋਂ ਤੱਕ ਉਹਨੂੰ ਕਹਿਣਗੇ ਕਿ ਤੂੰ ਕਿਸੇ ਜੋਗਾ ਨਹੀਂ, ਤੂੰ ਨਿਕੰਮਾ ਹੀ ਰਹਿ ਗਿਆ, ਤੇਰੀ ਤਾਂ ਕਿਸਮਤ ਹੀ ਐਵੇਂ ਹੋਣੀ ਹੈ, ਤੈਨੂੰ ਰੱਬ ਐਵੇਂ ਕਰੇਗਾ। ਫਿਰ ਉਹ ਇਹਨਾਂ ਗੱਲਾਂ ਤੇ ਉਤਰ ਆਉਂਦੇ ਨੇ ਕਿ ਜੇ ਤੂੰ ਸਾਡੀ ਗੱਲ ਨਹੀਂ ਮੰਨੇਗਾ ਤਾਂ ਤੂੰ ਐਵੇਂ ਬੇਕਾਰ ਹੈ। ਇਹ ਜਿਹਾ ਮਹਿਸੂਸ ਕਰਵਾ ਦਿੰਦੇ ਨੇ ਉਹ ਲੋਕ। ਹੁਣ ਜੇ ਆਪਾਂ ਦੇਖੀਏ ਕਿ ਇਹ ਬਣਿਆ ਹੋਇਆ ਇੱਕ ਵਾਕ ਹੈ ਕਿ ਤੁਸੀਂ ਆਪਣੇ ਵੱਡਿਆਂ ਅੱਗੇ ਨਹੀਂ ਬੋਲਣਾ, ਪਰ ਹੁਣ ਉਹ ਕੀ ਸਾਰੇ ਵੱਡੇ ਸਹੀ ਨੇ? ਹੁਣ ਆਪਾਂ ਸਕੂਲ ਦੀ ਗੱਲ ਕਰਕੇ ਹਟੇ ਹਾਂ ਕਿ ਉਹ ਸਕੂਲ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਮੈਡਮਾਂ ਸੀ, ਕਿ ਬੱਚੇ ਉਹਨਾਂ ਨੂੰ ਸਵਾਲ ਨਾ ਕਰਨ 10ਵੀਂ 8ਵੀਂ ਤੇ ਕਿ ਮੈਡਮ ਤੁਸੀਂ ਇਹ ਕੀ ਕੀਤਾ, ਮੈਡਮ ਤੁਸੀਂ ਬੱਚੇ ਨੂੰ ਚੱਕਿਆ ਕਿਉਂ ਨਹੀਂ? ਬਿਲਕੁਲ ਕਰਨਾ ਚਾਹੀਦਾ ਸਵਾਲ। ਤੇ ਜਿਹੜੇ ਇਹ ਕਹਿਣਗੇ ਨਾ ਕਿ ਵੱਡਿਆਂ ਅੱਗੇ ਬੋਲਣਾ ਨਹੀਂ, ਮੈਨੂੰ ਲੱਗਦਾ ਇੱਥੇ ਉਹ ਬੇਵਕੂਫ ਨੇ। ਜੇ ਤੁਸੀਂ ਗਲਤ ਗੱਲ ਨੂੰ ਗਲਤ ਨਹੀਂ ਬੋਲ ਸਕਦੇ ਫਿਰ ਤੁਹਾਡੀ ਜ਼ਿੰਦਗੀ ਦਾ ਮੈਨੂੰ ਨਹੀਂ ਲੱਗਦਾ ਕੋਈ ਮਾਇਨੇ ਹੈ।
ਸ਼ਰਨ, ਜਦ ਕਿ ਟੀਚਰ ਦਾ ਇੱਕ ਫਰਜ਼ ਹੁੰਦਾ ਆ ਕਿ ਬੱਚਿਆਂ ਨੂੰ ਸਹੀ ਗਲਤ ਦੀ ਸਮਝ ਸਿਖਾਈ ਜਾਵੇ, ਜਦ ਕਿ ਟੀਚਰ ਇਦਾਂ ਦਾ ਕੁਝ ਕਰਨ ਤਾਂ ਜ਼ਰੂਰ ਸਵਾਲ ਉੱਠਦੇ ਨੇ, ਕਿਉਂਕਿ ਇੱਕ ਦੇਸ਼ ਦਾ ਭਵਿੱਖ ਬਣਾਉਣਾ ਹੁੰਦਾ, ਇੱਕ ਬੱਚੇ ਦਾ ਭਵਿੱਖ ਬਣਾਉਣਾ ਹੁੰਦਾ ਹਨਾ ਉਸ ਟੀਚਰ ਨੇ। ਜੇ ਟੀਚਰ ਹੀ ਸਾਨੂੰ ਉਹਨਾਂ ਸਾਰੇ ਇਮੋਸ਼ਨਸ ਦੇ ਬਾਰੇ ਨਹੀਂ ਸਮਝਾਏਗਾ ਤੇ ਕੋਈ ਵੀ ਮਤਲਬ ਕਿ ਆਪਾਂ ਨੂੰ ਜੋ ਵੀ ਆਪਾਂ ਮਹਿਸੂਸ ਕਰਦੇ ਹਾਂ, ਚਾਹੇ ਦੁੱਖ ਆ ਸੁੱਖ ਆ, ਜੇ ਉਸ ਦੇ ਬਾਰੇ ਸਾਨੂੰ ਟੀਚਰ ਹੀ ਨਹੀਂ ਸਮਝਾਏਗਾ ਤਾਂ ਫਿਰ ਉਸ ਚੀਜ਼ ਦਾ ਫਾਇਦਾ ਕੀ?
ਨੂੰ ਵੱਡਾ ਦਿਖਾਉਂਦੇ ਨੇ, ਮੈਨੂੰ ਨਹੀਂ ਲੱਗਦਾ ਅਸਲ ਦੇ ਵਿੱਚ ਉਹ ਵੱਡੇ ਨੇ। ਵੱਡਾ ਉਹ ਹੁੰਦਾ ਜਿਹੜਾ ਆਪਣੇ ਤੋਂ ਛੋਟਿਆਂ ਨੂੰ ਵੀ ਆਪਣੇ ਬਰਾਬਰ ਲੈ ਕੇ ਚੱਲੇ, ਕਦੇ ਇਹ ਨਾ ਮਹਿਸੂਸ ਕਰਾਵੇ ਕਿ ਤੂੰ ਛੋਟਾ ਹੈ। ਤੇ ਇਹੀ ਰਿਸ਼ਤਿਆਂ ਦੀ ਖੂਬਸੂਰਤੀ ਹੈ ਕਿ ਤੁਸੀਂ ਜੇ ਵੱਡੇ ਹੋ ਤਾਂ ਛੋਟੇ ਨੂੰ ਵੀ ਇਹ ਮਹਿਸੂਸ ਕਰਵਾਓ ਕਿ ਤੂੰ ਕਿੰਨਾ ਵੱਡਾ ਹੋ ਸਕਦਾ ਹੈ ਤੇ ਤੂੰ ਅੱਜ ਵੀ ਵੱਡਾ ਹੀ ਹੈ, ਨਾ ਕਿ ਇਹ ਕਿ ਤੂੰ ਛੋਟਾ ਹੈ, ਤੂੰ ਨਕਾਰਾ ਹੈ, ਤੈਨੂੰ ਇਹ ਹੋ ਜਾਏਗਾ, ਉਹ ਹੋ ਜਾਏਗਾ, ਤੂੰ ਕਿਸੇ ਕੰਮ ਦਾ ਨਹੀਂ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅੱਜ ਕੱਲ੍ਹ ਤਾਂ ਇਹ ਹਾਲ ਹੋਇਆ ਪਿਆ ਕਿ ਰੇਸ ਲੱਗੀ ਹੋਈ ਹੈ ਪ੍ਰਦੀਪ ਰਿਸ਼ਤਿਆਂ ਦੇ ਵਿੱਚ। ਕੋਈ ਕਿਸੇ ਨੂੰ ਸਮਝਣ ਨੂੰ ਤਿਆਰ ਨਹੀਂ, ਕੋਈ ਕਿਸੇ ਨੂੰ ਬਰਾਬਰ ਨਹੀਂ ਲੈ ਕੇ ਚੱਲਣਾ ਚਾਹੁੰਦਾ। ਹਰ ਕੋਈ ਇਹ ਕਹਿੰਦਾ ਕਿ ਮੈਂ ਤੇਰੇ ਤੋਂ ਵੱਡਾ, ਭਾਵੇਂ ਉਹ ਰਿਸ਼ਤਾ ਬਰਾਬਰ ਦਾ ਹੀ ਕਿਉਂ ਨਾ ਹੋਵੇ। ਹੁਣ ਭੈਣ ਭਰਾ ਦਾ ਰਿਸ਼ਤਾ ਬਰਾਬਰ ਦਾ ਹੈ, ਭਾਵੇਂ ਉਮਰ ਛੋਟੀ ਹੋਵੇ ਚਾਹੇ ਵੱਡੀ ਹੋਵੇ, ਪਰ ਫਿਰ ਵੀ ਇਹਦੇ ਵਿੱਚ ਵੀ ਰੇਸ ਲੱਗੀ ਹੈ ਕਿ ਮੈਂ ਵੱਡਾ। ਪਤੀ ਪਤਨੀ ਦਾ ਰਿਸ਼ਤਾ ਬਰਾਬਰ ਦਾ, ਇਹਦੇ ਵਿੱਚ ਵੀ ਰੇਸ ਲੱਗੀ ਹੋਈ ਹੈ ਕਿ ਨਹੀਂ ਪਤੀ ਵੱਡਾ ਹੁੰਦਾ। ਕਈ ਕਹਿਣਗੇ ਨਹੀਂ ਜੀ ਪਤਨੀ ਵੱਡਾ ਹੀ ਹੁੰਦੀ ਹੈ, ਇਹੀ ਸਾਰਾ ਕੁਝ ਕਰ ਰਹੀ ਹੈ। ਤੇ ਇਹ ਜਦ ਤੱਕ ਹੋੜ ਨਹੀਂ ਖਤਮ ਹੋਏਗੀ ਉਦੋਂ ਤੱਕ ਮੈਨੂੰ ਲੱਗਦਾ ਹੈ ਸਟ੍ਰੈਸ ਵਧੀ ਜਾਣਾ। ਜਦੋਂ ਤੱਕ ਕੋਈ ਇਹ ਨਹੀਂ ਕਹੇਗਾ ਕਿ ਦੂਸਰਾ ਵੀ ਸਾਡੀ ਤਰ੍ਹਾਂ ਇੱਕ ਇਨਸਾਨ ਹੀ ਹੈ, ਉਹ ਵੀ ਸਾਡੇ ਵਾਂਗੂ ਹੀ ਰਿਸ਼ਤਿਆਂ ਦੇ ਵਿੱਚ ਬੰਨਿਆ ਹੋਇਆ ਹੈ। ਸਭ ਕੁਝ ਸਮਾਜ ਦੇ ਵਿੱਚ ਆਉਂਦਾ ਹੀ ਸਾਨੂੰ ਮਿਲ ਜਾਂਦਾ ਹੈ। ਤੇ ਜ਼ਰੂਰੀ ਨਹੀਂ ਕਿ ਆਪਾਂ ਜਿਹੜੀਆਂ ਕਈਆਂ ਕਹਾਈਆਂ ਗੱਲਾਂ ਨੇ, ਜਿਹੜੇ ਲਿਖੇ ਹੋਏ ਵਿਚਾਰ ਨੇ ਕਿਤਾਬਾਂ ਦੇ ਵਿੱਚ, ਹੁਣ ਕਈ ਵਾਰੀ ਕਈ ਗਲਤ ਵਿਚਾਰ ਵੀ ਇੰਨੇ ਪ੍ਰਚਲਿਤ ਹੋ ਜਾਂਦੇ ਨੇ, ਲੋਕ ਉਹਨਾਂ ਨੂੰ ਵਰਤੀ ਜਾਂਦੇ ਨੇ, ਹਨਾ।
ਆਪਾਂ ਦੇਖਦੇ ਹਾਂ ਕਈ ਵਿਚਾਰ ਤਾਂ ਆਪਣੇ ਨਾਲ ਸਹਿਮਤੀ ਹੀ ਨਹੀਂ ਬਣਦੀ ਹੈਗੀ, ਆਪਾਂ ਨੂੰ ਲੱਗਦਾ ਕਿ ਨਹੀਂ ਇਦਾਂ ਦੇ ਨਹੀਂ ਹੋਣਾ ਚਾਹੀਦਾ ਹਨਾ, ਕਿਉਂਕਿ ਅਸਲ ਜ਼ਿੰਦਗੀ ਦੇ ਨਾਲ ਜੇ ਆਪਾਂ ਰਿਲੇਟ ਕਰੀਏ ਉਹਨਾਂ ਚੀਜ਼ਾਂ ਨੂੰ ਤਾਂ ਹਕੀਕਤ ਤੇ ਕਾਫੀ ਦੂਰ ਦਿਖਦੀਆਂ ਨੇ। ਰਿਸ਼ਤਿਆਂ ਦੇ ਵਿੱਚ ਗੱਲ ਕਰੀਏ ਤਾਂ ਅੱਜ ਕੱਲ੍ਹ ਹਰ ਇਨਸਾਨ ਇਸ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਭੱਜ ਦੌੜ ਦੇ ਵਿੱਚ ਲੱਗਿਆ ਹੋਇਆ ਹੈ ਕਿ ਮੈਂ ਦੂਜੇ ਤੋਂ ਅੱਗੇ ਨਿਕਲ ਜਾਂ, ਮੈਂ ਇਸ ਤੋਂ ਪਿੱਛੇ ਕਿਉਂ ਰਹਿ ਜਾਂ। ਸੋ ਇਸੇ ਤਰੀਕੇ ਨਾਲ ਆਪਾਂ ਇਹ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਪਿੱਛੇ ਛੱਡਦੇ ਜਾ ਰਹੇ ਹਾਂ ਤੇ ਕਦਰ ਘਟ ਗਈ ਆ। ਇਨਸਾਨ ਨਾ ਅੱਜ ਜਿੱਥੇ ਪਹਿਲਾਂ ਦੇਖਿਆ ਜਾਵੇ ਪੁਰਾਣੇ ਸਮੇਂ ਦੇ ਵਿੱਚ ਪੂਰੇ ਪਰਿਵਾਰ ਦੇ ਵਿੱਚ ਬੈਠਦਾ ਸੀਗਾ ਤੇ ਸਾਰੇ ਇਕੱਠੇ ਬੈਠਦੇ ਸੀਗੇ, ਇੱਕੋ ਚੁੱਲ੍ਹੇ ਤੇ ਰੋਟੀ ਖਾਂਦੇ ਸੀਗੇ ਇਕੱਠੇ ਬੈਠ ਕੇ, ਤੇ ਸੌਂਦੇ ਵੀ ਸਾਰੇ ਇੱਕ ਦੂਜੇ ਦੇ ਮੰਜੇ ਨਾਲ ਮੰਜੇ ਜੋੜ ਕੇ ਸੀਗੇ। ਪਰ ਹੁਣ ਜਿਸ ਤਰੀਕੇ ਦੇ ਨਾਲ ਘਰਾਂ ਦੀ ਡਿਵੈਲਪਮੈਂਟ ਹੋਈ ਆ, ਨਵੇਂ ਨਵੇਂ ਘਰ ਪਾਏ ਜਾ ਰਹੇ ਨੇ ਤੇ ਸ਼ੀਸ਼ਿਆਂ ਵਾਂਗੂ ਮਹਿਲਾਂ ਵਾਂਗੂ ਦਿਖਾਉਣ ਦੇ ਲਈ ਹਨਾ ਕਾਫੀ ਉਹਨਾਂ ਨੂੰ ਡੈਕੋਰੇਟ ਕੀਤਾ ਜਾ ਰਿਹਾ। ਪਰ ਇਸ ਚੀਜ਼ ਦੇ ਵਿੱਚ ਕਮਰੇ ਜਿਹੜੇ ਅਲੱਗ-ਅਲੱਗ ਹੋ ਗਏ ਨੇ, ਹਰ ਕੋਈ ਚਾਹੁੰਦਾ ਹੈ ਕਿ ਮੇਰਾ ਅਲੱਗ ਕਮਰਾ ਹੋਵੇ। ਸੋ ਉਸ ਕਮਰੇ ਦੇ ਵਿੱਚ ਨਾ ਅਸੀਂ ਕੈਦ ਹੋ ਚੁੱਕੇ ਹਾਂ। ਉਹ ਕਮਰੇ ਦੇ ਵਿੱਚ ਕੈਦ ਤਾਂ ਹੋਏ ਹਾਂ, ਪਰ ਆਪਣੇ ਆਪ ਨੂੰ ਅਸੀਂ ਉਸ ਤੱਕ ਸੀਮਤ ਰੱਖ ਲਿਆ ਕਿ ਦੂਸਰਾ ਮੇਰੇ ਕਮਰੇ ਤੱਕ, ਮੇਰੀ ਲਾਈਫ ਤੱਕ ਐਂਟਰ ਨਾ ਹੋਵੇ।
ਸੋ ਇਸ ਚੀਜ਼ ਨੇ ਕਿਤੇ ਨਾ ਕਿਤੇ ਜਿਹੜੇ ਰਿਸ਼ਤਿਆਂ ਤੇ ਅਸਰ ਪਾਇਆ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਕਾਫੀ ਜਿਹੜੀ ਹੈ ਰਿਸ਼ਤਿਆਂ ਤੇ ਅਸਰ ਪਾ ਰਹੀ ਹੈ।
ਬਿਲਕੁਲ, ਬਹੁਤ ਵੱਡੀ ਗੱਲ ਕਹੀ ਹੈ ਪ੍ਰਦੀਪ ਕਿ ਕਮਰਿਆਂ ਦੇ ਵਿੱਚ ਬਹਿ ਕੇ ਆਪਾਂ ਫੋਨ ਚਲਾਉਂਦੇ ਹਾਂ ਤੇ ਕਹਿੰਦੇ ਹਾਂ ਅਸੀਂ ਇਕੱਲੇ ਨਹੀਂ। ਇਹਦੇ ਨਾਲ ਹੀ ਸਭ ਤੋਂ ਵੱਡਾ ਇਕੱਲਾਪਨ ਵੱਧ ਰਿਹਾ। ਇਨਸਾਨ ਕੀ ਦੇਖ ਰਿਹਾ ਹੈ, ਕਿਵੇਂ ਦੇਖ ਰਿਹਾ, ਉਹਦੇ ਤੋਂ ਕੀ ਸਿੱਖ ਰਿਹਾ ਹੈ। ਦਰਅਸਲ ਆਪਾਂ ਦੇਖਾਂਗੇ ਉਹੀ ਚੀਜ਼ ਜਿਹੜੀ ਆਪਣੇ ਮਨ ਦੇ ਅੰਦਰ ਚੱਲ ਰਹੀ ਹੈ। ਹੁਣ ਜਦੋਂ ਤੁਸੀਂ ਇੱਕ ਪਹਿਲਾਂ ਹੀ ਖਲਾ ਪੈਦਾ ਕਰ ਲਿਆ ਕਿਸੇ ਗੱਲ ਨੂੰ ਲੈ ਕੇ ਆਪਣੇ ਦਿਮਾਗ ਦੇ ਵਿੱਚ, ਤੇ ਤੁਸੀਂ ਉਹੀ ਹੋਰ ਦੇਖਣ ਲੱਗ ਗਏ ਚੀਜ਼ ਨੂੰ, ਤਾਂ ਤੁਸੀਂ ਉਹਦੇ ਵਿੱਚ ਹੀ ਡੁੱਬ ਜਾਓਗੇ। ਡੁੱਬਣਾ ਮਤਲਬ ਡੀਪ ਉਤਰ ਜਾਣਾ ਕਿਸੇ ਚੀਜ਼ ਦੇ ਵਿੱਚ ਅਤੇ ਤੁਹਾਡੇ ਤੇ ਮਾਨਸਿਕ ਤੌਰ ਤੇ ਦਬਾਅ ਪੈਣਾ। ਇਹ ਸਭ ਤੋਂ ਵੱਡਾ ਕਾਰਨ ਹੈ ਕਿ ਅੱਜ ਕੱਲ੍ਹ ਲੋਕ ਦੂਸਰੇ ਨੂੰ ਦਿਖਾਉਂਦੇ ਨੇ ਕਿ ਮੈਂ ਇਕੱਲਾ ਨਹੀਂ ਹੈਗਾ, ਫੋਟੋਆਂ ਪਾਣਗੇ ਹੱਸ ਹੱਸ ਕੇ, ਵੀਡੀਓਜ਼ ਪਾਣਗੇ, ਸਟੇਟਸ ਪਾਣਗੇ, ਪਰ ਓਨੇ ਹੀ ਉਹ ਅੰਦਰੋਂ ਇਕੱਲੇ ਹੁੰਦੇ ਨੇ। ਆਪਾਂ ਦੇਖਿਆ ਅੱਜ ਕੱਲ੍ਹ ਕਿ ਜਿਹੜੇ ਬਲੌਗਰਸ ਨੇ, ਫੇਮਸ ਨੇ, ਇੰਨੀਆਂ ਇੰਨੀਆਂ ਵੀਡੀਓਜ਼ ਪਾਉਂਦੇ ਨੇ ਰੋਜ਼, ਪਰ ਜਦੋਂ ਉਹ ਕਿਸੇ ਪੋਡਕਾਸਟ ਦੇ ਵਿੱਚ ਆ ਕੇ ਬੈਠਦੇ ਨੇ, ਰੋਣ ਲੱਗ ਜਾਂਦੇ ਨੇ ਉਹ। ਉਹ ਦੱਸਦੇ ਨੇ ਕਿ ਅਸੀਂ ਅੰਦਰੋਂ ਕਿੰਨੇ ਦੁਖੀ ਹਾਂ, ਪਰ ਜਦੋਂ ਉਹਨਾਂ ਦੀਆਂ ਵੀਡੀਓ ਦੇਖੋ ਤਾਂ ਲੱਗਦਾ ਹੀ ਨਹੀਂ ਕਿ ਇਹਨਾਂ ਦੇ ਨਾਲ ਵੀ ਕੋਈ ਇਹੋ ਜਿਹੀ ਕੋਈ ਮਾੜੀ ਗੱਲ ਹੋਣੀ ਹੈ, ਕਿ ਇਹਨਾਂ ਨੂੰ ਵੀ ਕਿਤੇ ਸੋਚਣ ਦਾ ਟਾਈਮ ਮਿਲਦਾ। ਹਾਂ, ਇਹ ਵੀ ਕਦੇ ਸੋਚਦੇ ਨੇ ਕੁਝ, ਜਾਂ ਫਿਰ ਇਹ ਵੀਡੀਓਜ਼ ਬਣਾਉਂਦੇ ਨੇ, ਹਰ ਟਾਈਮ ਹੱਸਦੇ ਹੀ ਰਹਿੰਦੇ ਨੇ, ਲੋਕੀ ਇਹ ਸੋਚਦੇ ਨੇ। ਪਰ ਬਹੁਤ ਸਹੀ ਗੱਲ ਕੀਤੀ ਹੈ ਕਿ ਕਮਰਿਆਂ ਦੇ ਕਰਕੇ ਹੀ ਲੋਕ ਆਪਣੇ ਆਪ ਨੂੰ ਅੰਦਰ ਬੰਦ ਕਰੀ ਜਾ ਰਹੇ ਨੇ, ਫੋਨਾਂ ਦੇ ਉੱਪਰ ਦਿਖਾ ਰਹੇ ਨੇ ਅਸੀਂ ਬਹੁਤ ਭੀੜ ਦੇ ਵਿੱਚ ਬੈਠੇ ਹਾਂ, ਅਸਲ ਦੇ ਵਿੱਚ ਉਹ ਇਕੱਲੇ ਹੀ ਨੇ। ਅੱਜ ਜਿਹੜੀਆਂ ਗੱਲਾਂ ਕੀਤੀਆਂ ਥੋੜੀ ਸੰਜੀਦਗੀ ਭਰੀਆਂ ਜਿਹੀਆਂ ਜ਼ਰੂਰ ਸੀ, ਪਰ ਇਹ ਕਰਨੀਆਂ ਬਹੁਤ ਜ਼ਰੂਰੀ ਸੀ। ਮਨ ਹਲਕਾ ਜਿਹਾ ਹੁੰਦਾ ਹੈ ਗੱਲਾਂ ਦੱਸ ਕੇ ਨਾ ਕਿ ਅੱਜ ਇਹ ਕੁਝ ਵਾਪਰ ਰਿਹਾ ਦੁਨੀਆ 'ਚ ਤੇ ਅਸੀਂ ਇਹ ਦੇਖ ਰਹੇ ਹਾਂ। ਤੇ ਉਮੀਦ ਕਰਾਂਗੇ ਆਪਾਂ ਵੀ ਲੋਕ ਫੋਨ ਜ਼ਰੂਰ ਚਲਾਓ, ਫੋਨ ਚਲਾਉਣਾ ਕੋਈ ਮਾੜੀ ਗੱਲ ਨਹੀਂ ਹੈ, ਨਾ ਹੀ ਵੀਡੀਓਜ਼ ਦੇਖਣਾ ਮਾੜੀ ਗੱਲ ਹੈ, ਪਰ ਜਿਵੇਂ ਤੁਸੀਂ ਕਿਹਾ ਕਿ ਮੰਜੇ ਨਾਲ ਮੰਜਾ ਜੋੜ ਕੇ ਪੈਂਦੇ ਸੀ, ਦਿਲਾਂ ਨਾਲ ਦਿਲਾਂ ਦੀ ਸਾਂਝ ਪੈ ਜਾਂਦੀ ਸੀ, ਉਹ ਕੁਝ ਨਹੀਂ ਜਾਣਾ ਚਾਹੀਦਾ ਦੁਨੀਆ ਦੇ ਵਿੱਚੋਂ। ਭਾਵੇਂ ਤੁਸੀਂ ਇੱਕ ਦੋ ਬੰਦੇ ਹੀ ਰੱਖੋ ਜਿਨ੍ਹਾਂ ਨੂੰ ਆਪਾਂ ਆਪਣੇ ਕਰੀਬੀ ਕਹਿ ਲਈਏ, ਪਰ ਕੋਈ ਤਾਂ ਜ਼ਰੂਰ ਹੋਣਾ ਚਾਹੀਦਾ।
ਬਿਲਕੁਲ।